ਜੰਮੂ ਕਟੜਾ ਐਕਸਪ੍ਰੈਸ ਹਾਈਵੇ ਹੈ ਜਿਹੜਾ, ਉਹ Punjab ਦੇ ਵਿੱਚੋਂ ਦੀ ਲੰਘ ਰਿਹਾ, ਜਿਹੜਾ ਕਿ ਪਿੱਛੋਂ Delhi ਤੋਂ ਆ ਰਿਹਾ। ਤਾਂ ਅਜਿਹੇ ਦੇ ਵਿੱਚੋਂ ਸੰਗਰੂਰ ਦੇ ਵਿੱਚੋਂ ਜਿੱਥੋਂ ਲੰਘ ਰਿਹਾ, ਉੱਥੇ ਜ਼ਮੀਨ ਅਕਵਾਇਰ ਕਿਸਾਨਾਂ ਦੀ ਕੀਤੀ ਜਾ ਰਹੀ। ਪਰ ਸਵਾਲ ਇਹ ਉੱਠਦਾ ਹੈ, ਕਿਸਾਨਾਂ ਦੇ ਇਲਜ਼ਾਮ ਨੇ ਕਿ ਸਾਨੂੰ ਹਾਲੇ ਤੱਕ ਮੁਆਵਜ਼ਾ ਨਹੀਂ ਮਿਲਿਆ, ਜਦੋਂ ਤੱਕ ਮੁਆਵਜ਼ਾ ਨਹੀਂ ਮਿਲੇਗਾ ਅਸੀਂ ਆਪਣੀਆਂ ਜ਼ਮੀਨਾਂ ਨਹੀਂ ਛੱਡਾਂਗੇ।
ਇਹਦੇ ਵਿੱਚ ਕੇਂਦਰ ਸਰਕਾਰ ਤੇ ਰਾਜ ਦੀ ਸਰਕਾਰ ਇਹਦਾ ਕੋਈ ਨਿਪਟਾਰਾ ਕਿਉਂ ਨਹੀਂ ਕਰਦੀ? ਜਦੋਂ ਇਹ ਪ੍ਰਪੋਜ਼ ਹੋਇਆ ਸੀ ਇੱਥੋਂ ਇੱਥੋਂ ਦੀ ਲੰਘਣਾ ਹੈ, ਮੁਆਵਜ਼ੇ ਵਾਲਾ ਮਾਮਲਾ ਤਾਂ ਮੇਰੇ ਖਿਆਲ ਸਰਕਾਰ ਨੂੰ ਉਦੋਂ ਹੀ ਐਲਾਨ ਕਰ ਦੇਣਾ ਚਾਹੀਦਾ ਸੀ। ਮੇਰਾ ਖਿਆਲ ਜਦੋਂ ਤੋਂ ਸਰਕਾਰ ਰੋਕਣ ਲੱਗੀ ਹੈ, ਉਦੋਂ ਪਹਿਲਾਂ ਕਿਸਾਨਾਂ ਦੇ ਨਾਲ ਬਹਿ ਕੇ ਇਹ ਮਾਮਲਾ ਨਿਬੇੜ ਲੈਣਾ ਚਾਹੀਦਾ। ਜਿੱਥੇ ਕਿਤੇ ਰੇੜਕਾ ਪਿਆ ਹੋਇਆ ਹੈ, ਉੱਥੇ ਇਹਨੂੰ ਨਿਬੇੜਨਾ ਚਾਹੀਦਾ ਹੈ। ਕਈ ਥਾਵਾਂ ਦੇ ਉੱਤੇ ਮੈਂ ਦੇਖਿਆ ਕਿ ਕਿਸਾਨ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੱਕ ਵੀ ਚਲੇ ਗਏ ਹੈ। ਹਾਈ ਕੋਰਟ ਜਾਂ ਸੁਪਰੀਮ ਕੋਰਟ ਉਹਨਾਂ ਤੇ ਰੋਕ ਲਾ ਦਿੰਦੀ ਹੈ, ਜਦੋਂ ਤੱਕ ਉਹਦਾ ਫੈਸਲਾ ਨਹੀਂ ਹੁੰਦਾ ਉਦੋਂ ਤੱਕ ਫਿਰ ਇਹ ਕਿਸੇ ਪਾਸੇ ਗੱਲ ਲੱਗਦੀ ਨਹੀਂ।
ਜ਼ਿਕਰ ਕਰਦੇ ਹਾਂ ਫਗਵਾੜਾ ਦੀ ਨਗਰ ਨਿਗਮ ਚੋਣ ਦਾ। ਕਾਫੀ ਰੇੜਕਾ ਪਿਆ ਹੋਇਆ ਹੈ ਇਸ ਨਗਰ ਨਿਗਮ ਦੀ ਚੋਣ ਦਾ। ਤੁਹਾਨੂੰ ਦੱਸ ਦਈਏ ਕਿ ਅੱਜ ਫੇਰ ਤੋਂ ਇਹ ਸਿਰੇ ਨਹੀਂ ਚੜ੍ਹੀ।
ਅਸਲ ਦੇ ਵਿੱਚ ਪ੍ਰਭਜੋਤ, ਜਦੋਂ ਸੱਤਾ ਦਾ ਨਸ਼ਾ ਹੋ ਜੇ ਨਾ, ਫਿਰ ਸਾਰਾ ਕੁਝ ਹਰਾ ਹਰਾ ਲੱਗਦਾ ਹੈ। ਫਗਵਾੜੇ ਦੇ ਵਿੱਚ ਰਾਜ ਕਰਦੀ ਪਾਰਟੀ ਆਮ ਆਦਮੀ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ। ਇਹਨਾਂ ਨੇ ਹੌਲੀ ਹੌਲੀ ਦੂਜੀਆਂ ਪਾਰਟੀਆਂ ਦੇ ਬੰਦੇ ਖਿਸਕਾਉਣੇ ਸ਼ੁਰੂ ਕਰਤੇ। ਕਈ ਫਾਰਮੂਲੇ ਹੈਗੇ ਨੇ। ਇੱਕ ਫਾਰਮੂਲਾ ਫਿਰ ਜੇ ਕੋਈ ਕੰਮ ਨਾ ਆਵੇ, ਆ ਵੇਖ ਲੈ ਫਿਰ ਤੇਰੀ ਫਾਈਲ ਪਈ ਹੈ, ਪਰਚਾ ਦਰਜ ਹੋ ਜਾਊਗਾ। ਸੂਤਰਾਂ ਦੇ ਹਵਾਲੇ ਤੋਂ ਇਹ ਪਤਾ ਲੱਗਿਆ ਕਿ ਕਾਂਗਰਸੀ ਬਾਹਰ ਨਿਕਲਿਆ। ਇਹਦੇ ਦੋ ਹੀ ਅਰਥ ਲਏ ਜਾ ਸਕਦੇ ਆ, ਕਹਿੰਦੇ ਸਿਰੇ ਨਹੀਂ ਚੜ੍ਹੀ ਜੀ ਅੱਜ ਫੇਰ। ਇਹਦਾ ਮਤਲਬ ਹਾਕਮ ਪਾਰਟੀ ਕੋਲੇ ਮੈਂਬਰ ਪੂਰੇ ਨਹੀਂ ਹੋਏ ਹੋਣੇ। ਇਹ ਵੀ ਪਤਾ ਲੱਗਿਆ ਸੀ ਕਿ ਉੱਥੇ ਕਾਂਗਰਸੀ ਬਾਹਰ ਧਰਨੇ ਤੇ ਬਹਿ ਗਏ, ਇਹਦਾ ਮਤਲਬ ਅੰਦਰ ਕੋਈ ਧੱਕਾ ਹੋ ਗਿਆ ਹੋਣਾ।
ਟਰੰਪ ਨੇ ਜਿਹੜੇ ਉਹ ਬਣੇ ਨੇ ਰਾਸ਼ਟਰਪਤੀ, ਉਦੋਂ ਤੋਂ ਹੀ ਇਸ ਚੀਜ਼ ਦੀ ਬੜੀ ਚਿੰਤਾ ਜਤਾਈ ਜਾ ਰਹੀ ਹੈ ਕਿ ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਖੈਰ ਨਹੀਂ। ਸੋ ਉਹੀ ਕੰਮ ਸ਼ੁਰੂ ਕਰਤਾ ਉਹਨਾਂ ਨੇ।
ਜ਼ਮੀਨਾਂ ਜਾਇਦਾਦਾਂ ਵੇਚ ਕੇ ਇੱਕ ਨਵਾਂ ਸ਼ਬਦ ਕੱਢ ਲਿਆ, ਕਹਿੰਦੇ ਡੌਂਕੀ ਰਾਹੀਂ ਗਿਆ ਬੰਦਾ। ਉਹਨਾਂ ਨੂੰ ਬਿਲਕੁਲ ਸਪਸ਼ਟ ਹੋ ਜਾਣਾ ਚਾਹੀਦਾ ਕਿ ਮਿੱਤਰੋ, ਗਲਤ ਤਰੀਕੇ ਨਾਲ ਜਿੰਨੇ ਪੈਸੇ ਲਾ ਕੇ ਤੁਸੀਂ ਜਾਂਦੇ ਹੋ, ਜੇ ਓਨੇ ਕੁ ਦਾ ਇੱਥੇ ਕਾਰੋਬਾਰ ਸ਼ੁਰੂ ਕਰ ਲਓ। ਇਹ ਗੈਰ ਕਾਨੂੰਨੀ ਢੰਗ ਨਾਲ ਗਏ ਹੋਏ ਬੰਦਿਆਂ ਦੇ ਟਰੰਪ ਸਾਹਿਬ ਨੇ ਟਰੰਕ ਖੋਲ੍ਹਤੇ।
ਸਤਿ ਸ਼੍ਰੀ ਅਕਾਲ ਜੀ, ਇੱਕ ਮੇਰੀ ਵੀ ਸੁਣੋ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ 25 ਜਨਵਰੀ ਹੈ, ਕੱਲ ਨੂੰ 26 ਜਨਵਰੀ ਨੂੰ ਦੇਸ਼ ਭਰ ਦੇ ਵਿੱਚ ਗਣਤੰਤਰ ਦਿਵਸ ਹੈ ਜਿਹੜਾ ਉਹ ਮਨਾਇਆ ਜਾ ਰਿਹਾ, ਤੇ ਅਜਿਹੇ ਵਿੱਚ ਵੱਖ-ਵੱਖ ਥਾਵਾਂ ਤੇ ਸਮਾਗਮ ਤੇ ਨਾਲ-ਨਾਲ ਇੱਕ ਵੱਡਾ ਪ੍ਰੋਗਰਾਮ ਕਿਸਾਨਾਂ ਦਾ। ਹੋਰ ਬਹੁਤ ਸਾਰੇ ਵਿਸ਼ੇ ਨੇ, ਗੱਲਬਾਤ ਕਰਾਂਗੇ ਇਹਨਾਂ ਵਿਸ਼ਿਆਂ ਦੇ ਉੱਪਰ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕਰ ਰਹੇ ਹਾਂ ਕਿ 26 ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾਣਾ ਹੈ ਦੇਸ਼ ਭਰ ਦੇ ਵਿੱਚ, Punjab ਦੀ ਗੱਲ ਕਰੀਏ ਤਾਂ ਜਿੱਥੇ-ਜਿੱਥੇ ਵੀ ਝੰਡੇ ਫਹਿਰਾਏ ਜਾਣੇ ਨੇ, ਜਿਹੜੇ ਮੰਤਰੀਆਂ ਦੀਆਂ ਜਿੱਥੇ-ਜਿੱਥੇ ਡਿਊਟੀਆਂ ਲੱਗੀਆਂ ਨੇ ਉਹ ਥਾਵਾਂ ਤੇ ਪਹੁੰਚ ਚੁੱਕੇ ਨੇ। ਸੀਐਮ ਮਾਨ ਪਟਿਆਲੇ, ਉਸ ਤੋਂ ਬਾਅਦ ਰਾਜਪਾਲ ਨੇ ਜਿਹੜੇ ਉਹ ਜਲੰਧਰ 'ਚ, ਤੇ ਤਿਆਰੀਆਂ ਪੂਰੇ ਵੱਡੇ ਪੱਧਰ ਤੇ ਹੋ ਚੁੱਕੀਆਂ ਨੇ। ਸੋ ਕੀ ਕਹਿਣਾ ਚਾਹੋਗੇ ਇਸ ਬਾਬਤ?
ਆਪਾਂ ਕਹਿ ਸਕਦੇ ਹਾਂ ਕਿ ਅੱਜ ਇੱਕ ਦਿਨ ਪਹਿਲਾਂ ਹੈ, ਪੂਰਵ ਸੰਧਿਆ ਹੈ, ਗਣਤੰਤਰ ਦਿਵਸ ਦੀਆਂ ਤਿਆਰੀਆਂ ਬਿਲਕੁਲ ਸਾਰੇ ਪਾਸੇ ਮੁਕੰਮਲ ਨੇ। ਰਾਸ਼ਟਰਪਤੀ ਸਾਹਿਬਾਂ ਨੇ ਕੱਲ੍ਹ ਨੂੰ Delhi ਦੇ ਵਿੱਚ ਰਾਸ਼ਟਰੀ ਝੰਡੇ ਨੂੰ ਸਲਾਮੀ ਦੇਣੀ ਹੈ, ਚੜਾਉਣਾ ਹੈ, ਫਹਿਰਾਉਣਾ ਕਹਿ ਸਕਦੇ ਹਾਂ। ਤੇ ਹਰ ਵਿਅਕਤੀ ਆਪੋ ਆਪਣੀ ਥਾਂ ਤੇ ਪਹੁੰਚ ਗਿਆ। ਮੰਤਰੀ ਹੈ ਸੂਬਿਆਂ ਦੇ ਵਿੱਚ, ਮੁੱਖ ਮੰਤਰੀ ਨੇ, ਉਹਨਾਂ ਨੂੰ ਜਿੱਥੇ ਜਿੱਥੇ ਵੀ ਅਲਾਟਮੈਂਟ ਜਗ੍ਹਾ ਦੀ ਹੋਈ ਹੈ ਉਹ ਉੱਥੇ ਚਲੇ ਗਏ। ਇੱਥੇ ਮੁੱਖ ਮੰਤਰੀ ਪਟਿਆਲੇ ਦੇ ਵਿੱਚ ਪਹੁੰਚ ਚੁੱਕੇ ਨੇ। ਸਾਡੇ ਰਾਸ਼ਟਰਪਤੀ ਸਾਹਿਬਾ ਦਰੂਪਦੀ ਮੁਰਮੂ ਜੀ ਅੱਜ ਦੇਸ਼ ਵਾਸੀਆਂ ਦੇ ਨਾਂ ਤੇ ਇੱਕ ਸੰਦੇਸ਼ ਦੇਣਗੇ, ਜਿਹੜਾ ਕਿ ਸਾਰਿਆਂ ਥਾਵਾਂ ਤੇ ਆਪੋ ਆਪਣੇ ਤਰੀਕੇ ਨਾਲ ਪ੍ਰਸਾਰਣ ਹੋਇਆ ਕਰਦਾ ਹੈ। ਸੋ ਆਪਣਾ ਜੇ ਇਹਨੂੰ ਦੇਖੀਏ, ਤਿਆਰੀਆਂ ਇੰਨੀਆਂ ਕੁ ਮੁਕੰਮਲ ਨੇ, ਮੈਂ ਕਹਿ ਸਕਦਾ ਕਿ ਸੁਰੱਖਿਆ ਦੇ ਪੱਖ ਤੋਂ ਕਈ ਸਵਾਲ ਵੀ ਉੱਠਦੇ ਆ। ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਕਿਉਂਕਿ ਖਾਲਿਸਤਾਨ ਦੇ ਨਾਅਰੇ ਲਿਖਤੇ ਝੰਡੇ ਝੂਲ ਗਏ। ਇਹ ਮੇਰਾ ਖਿਆਲ ਹੈ ਵੀ ਜਦੋਂ ਇਹੋ ਜਿਹੇ ਸਮਾਗਮ ਆਉਂਦੇ ਆ, ਉਹ ਵੱਖ ਵੱਖਰੇ ਥਾਵਾਂ ਦੇ ਉੱਤੇ, ਔਰ ਤੁਸੀਂ ਕਦੇ ਦੇਖਿਓ ਵੀ ਉਹਨਾਂ ਦੀ ਲਿਖਾਈ ਪ੍ਰਭਜੋਤ ਤਕਰੀਬਨ ਇੱਕੋ ਜਿਹੀ ਹੁੰਦੀ ਹੈ। ਇਹ ਅੱਜ ਤੱਕ ਇਹਨਾਂ ਨੂੰ ਲੱਭਿਆ ਕਿਉਂ ਨਹੀਂ ਵੀ ਕੌਣ ਲਿਖਵਾਉਂਦਾ? ਜੇ ਹੋਰ ਕੋਈ ਨਾ ਹੋਵੇ ਤਾਂ ਵਿਦੇਸ਼ੀ ਤਾਕਤਾਂ ਦੇ ਨਾਂ ਤੇ ਮੜ੍ਹ ਦਿਓ, ਤੁਹਾਡਾ ਕੰਮ ਸਰ ਗਿਆ। ਆ ਕੱਲ੍ਹ 12 ਵਜੇ ਤੱਕ ਇਹ 26 ਜਨਵਰੀ ਮੁਕੰਮਲ ਹੋ ਜਾਣੀ ਹੈ। ਉਦੋਂ ਬਾਅਦ ਤੁਹਾਡਾ ਕਿਹਾ ਸਰਮੱਥੇ, ਪਤਨਾਲਾ ਉੱਥੇ ਦਾ ਉੱਥੇ। ਇਹ ਸਾਰੀਆਂ ਫਾਈਲਾਂ ਐਨ ਇਹ ਦੱਬ ਦੇਣੀਆਂ ਨੇ। ਫਿਰ ਅਗਲੇ 31 ਦਸੰਬਰ ਤੋਂ ਬਾਅਦ ਇਹਨਾਂ ਤੇ ਮਿੱਟੀ ਮੁੱਟੀ ਝਾੜਦੇ ਆ। ਕਈ ਵਾਰ ਤਾਂ ਇਹੋ ਜਿਹਾ ਕੰਮ ਵੀ ਕਰ ਦਿੰਦੇ ਆ, ਜਦੋਂ ਅਧਿਕਾਰੀਆਂ ਦੀ ਡਿਊਟੀ ਲਾਉਂਦੇ ਆ ਨਾ ਪ੍ਰਭ, ਉਹਨਾਂ ਬੰਦਿਆਂ ਦੀ ਡਿਊਟੀ ਲਾ ਦਿੰਦੇ ਨੇ ਜਿਹੜੇ 2-2 ਸਾਲ ਰਿਟਾਇਰਮੈਂਟ ਹੋਏ ਹੁੰਦੇ ਆ। ਤੁਹਾਡੀ ਸਟੇਡੀਅਮ 'ਚ ਡਿਊਟੀ ਹੈ ਜੀ ਤੁਹਾਡੀ, ਉਹ ਕਹਿੰਦਾ ਮੈਂ ਤਾਂ ਯਾਰ ਰਿਟਾਇਰ ਹੋ ਗਿਆ, ਕਿਉਂਕਿ ਚੱਕਦੀਆਂ ਤਾਂ ਪੁਰਾਣੀਆਂ ਫਾਈਲਾਂ, ਉਹਨੂੰ ਅਪਡੇਟ ਤਾਂ ਕਰਦੇ ਹੀ ਨਹੀਂ। ਇਹ ਬਹੁਤ ਵਾਰੀ ਹੁੰਦਾ ਅਸੀਂ ਦੇਖਿਆ। ਸੋ ਹੁਣ ਅੱਜ ਸਾਰੇ ਆਪੋ ਆਪਣੀ ਜਗ੍ਹਾ ਤੇ ਪਹੁੰਚ ਗਏ ਨੇ। ਕੱਲ੍ਹ ਨੂੰ ਅਸੀਂ ਗਣਤੰਤਰ ਦਿਵਸ ਨੂੰ ਮਨਾਉਣਾ, 76ਵਾਂ ਗਣਤੰਤਰ ਦਿਵਸ ਆ ਸਾਡਾ ਇਹ। ਤੇ ਦੂਸਰੇ ਪਾਸੇ ਇਸੇ ਦਿਨ ਕਿਸਾਨ ਜਥੇਬੰਦੀਆਂ ਨੇ ਇੱਕ Tractor March ਦਾ ਸੱਦਾ ਦਿੱਤਾ ਹੈ। ਇਹਦੇ ਵਿੱਚ ਇੰਨੀ ਕੁ ਗੱਲ ਤੁਸੀਂ ਮੰਨ ਲਓ ਕਿ ਚੰਗੀ ਕਰਤੀ ਹੈ ਇਹਨਾਂ ਨੇ ਕਿ Tractor March ਸ਼ੁਰੂ ਕਰਨਾ ਉਹਨਾਂ ਨੇ 12 ਵਜੇ।
ਹੂੰ।
ਉਦੋਂ ਤੱਕ ਮੰਤਰੀ ਸੰਤਰੀ ਸਾਰੇ ਆਪੋ ਆਪਣੀ ਜਗ੍ਹਾ ਤੇ ਚਲੇ ਜਾਣਗੇ
ਜੀ।
ਜਿਵੇਂ ਫਰੀਦਕੋਟ ਦੇ ਵਿੱਚ ਹੁਣ ਵਰਿੰਦਰ ਗੋਇਲ ਜੀ ਚਲੇ ਗਏ। ਕਈਆਂ ਨੇ ਇਹ ਵੀ ਸਵਾਲ ਚੱਕਤਾ, ਕਹਿੰਦੇ ਜੇ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਸੀ ਉੱਥੇ ਜਾਂਦਿਆਂ ਤੇ ਮੰਤਰੀ ਦੀ ਜਾਨ ਨੂੰ ਖਤਰਾ ਨਹੀਂ ਹੋ ਸਕਦਾ
ਜੀ।
ਇਹ ਮੁੱਖ ਮੰਤਰੀ ਸਾਹਿਬ ਦਾ ਹਾਸੋ ਹੀਣਾ ਜਿਹਾ ਕੰਮ ਕਰਤਾ, ਪਹਿਲਾਂ ਫਰੀਦਕੋਟ, ਫਿਰ ਮੋਹਾਲੀ, ਫਿਰ ਪਟਿਆਲਾ। ਚਲੋ ਅੱਜ ਉੱਥੇ ਚਲੇ ਫਿਰ Tractor March ਹੈ ਜਿਹੜਾ, ਇਹਦਾ ਮਤਲਬ 11:30 ਤੱਕ ਹੈ ਜਿਹੜਾ ਕਾਰਡ ਆਇਆ ਵਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਸਾਰੇ ਮਾਮਲੇ ਦਾ। 11:30 ਉਹ ਆਖਰੀ ਸਮਾਗਮ ਹੈ। ਇਹਨੂੰ ਨਾ ਸਮਾਂਬੱਧ ਸਮਾਪਤ ਵੀ ਕਰਨਾ ਹੁੰਦਾ, ਕਿਉਂਕਿ ਇਸੇ ਦਿਨ ਦੁਪਹਿਰ ਤੋਂ ਬਾਅਦ ਇੱਕ ਐਟ ਹੋਮ ਹੁੰਦਾ ਜਿਹਨੂੰ ਕਹਿੰਦੇ ਆ ਚਾਹ ਦੇ ਕੱਪ ਤੇ ਸਾਂਝ। ਉਹ ਜਦੋਂ 15 ਅਗਸਤ ਹੁੰਦਾ ਤਾਂ ਮੁੱਖ ਮੰਤਰੀ ਸਾਹਿਬ ਸੱਦਦੇ ਆ,
ਜੀ। ਹੂੰ।
ਜਦੋਂ 26 ਜਨਵਰੀ ਹੁੰਦਾ ਹੈ ਫਿਰ ਰਾਜਪਾਲ ਸਾਹਿਬ ਸੱਦਦੇ ਆ। ਮੇਰਾ ਖਿਆਲ ਹੈ ਕਿ ਚੌਪਰ ਇੱਕ ਹੈ। ਕੱਲ ਜਦੋਂ ਹੋ ਸਕਦਾ ਪਹਿਲਾਂ ਰਾਜਪਾਲ ਸਾਹਿਬ ਨੂੰ ਲਿਆ ਜਾਵੇ ਤੇ ਨਾਲ ਪਟਿਆਲੇ ਤੋਂ ਮੁੱਖ ਮੰਤਰੀ ਸਾਹਿਬ ਨੂੰ, ਜਾਂ ਮੁੱਖ ਮੰਤਰੀ ਸਾਹਿਬ ਨੂੰ ਤਾਂ ਘੰਟਾ ਹੀ ਲੱਗਣਾ,
ਜੀ।
ਰਾਜਪਾਲ ਸਾਹਿਬ ਉੱਥੋਂ ਆਉਣਗੇ 50-60 ਮਿੰਟਾਂ 'ਚ, ਉਦੋਂ ਨੂੰ ਮੁੱਖ ਮੰਤਰੀ ਪਟਿਆਲੇ ਤੋਂ ਪਹੁੰਚ ਜਾਣਗੇ। ਇਹ ਐਟ ਹੋਮ ਇੱਕ ਪੁਰਾਣੇ ਸੰਸਕਾਰ ਚੱਲਦੇ ਆਉਂਦੇ ਆ, ਉਹਦੇ ਤਹਿਤ ਕੀਤਾ ਜਾਂਦਾ ਕਿ ਪ੍ਰਮੁੱਖ ਸ਼ਖਸੀਅਤਾਂ ਨੂੰ ਸੱਦ ਕੇ ਚਾਹ ਦੇ ਕੱਪ ਤੇ ਚਾਹ ਦਾ ਕੱਪ ਸਾਂਝਾ ਕਰ ਲਿਆ ਜਾਂਦਾ ਹੈ ਸੋ ਜਿਹੜਾ Tractor March ਹੈ ਉਹ 12 ਵਜੇ ਹੈ।
ਜੀ।
12 ਵਜੇ ਤੋਂ ਬਾਅਦ 1.5 ਘੰਟਾ ਕਹਿੰਦੇ ਆ, ਉਹ 1:30 ਵਜੇ ਤੱਕ ਉਹਨਾਂ ਦਾ ਆਪਣਾ ਹੈ। Punjab 'ਚ ਕਹਿੰਦੇ ਲੱਖ ਟਰੈਕਟਰ ਨੇ ਆ ਜਾਣਾ, ਹਰਿਆਣੇ 'ਚ ਕਿੰਨੇ ਆਉਂਦੇ ਆ, ਹਿਮਾਚਲ 'ਚ ਵੀ ਕੋਈ ਆਉਂਦਾ, ਅੱਗੇ ਦੂਜਿਆਂ ਰਾਜਾਂ ਦੇ ਵਿੱਚ ਵੀ ਕੀ ਕੀਤਾ ਜਾਂਦਾ, ਹਰਿਆਣੇ 'ਚ ਕਿੰਨਾ ਆਉਂਦਾ, ਇਹ ਤਾਂ ਕੱਲ੍ਹ ਦੀਆਂ ਸ਼ਾਮ ਦੀਆਂ ਰਿਪੋਰਟਾਂ ਹੀ ਦੱਸਣਗੀਆਂ।
ਜੀ ਢਿੱਲੋਂ ਸਾਹਿਬ, ਜਿਸ ਤਰ੍ਹਾਂ ਜ਼ਿਕਰ 26 ਜਨਵਰੀ ਦਾ ਕਰ ਰਹੇ ਹਾਂ ਤਾਂ ਅਜਿਹੇ ਦੇ ਵਿੱਚ ਕੁਝ ਮੈਡਲ, ਬਹਾਦਰੀ ਮੈਡਲ ਤੇ ਸੇਵਾ ਮੈਡਲਾਂ ਦਾ ਵੀ ਅਨਾਉਂਸਮੈਂਟ ਕੀਤੀ ਗਈ ਹੈ। ਸੋ ਰਾਸ਼ਟਰਪਤੀ ਦੇ ਵੱਲੋਂ 942 ਮੁਲਾਜ਼ਮਾਂ ਨੂੰ ਕੱਲ੍ਹ ਸਨਮਾਨਿਤ ਕੀਤਾ ਜਾਵੇਗਾ ਤੇ 17 Punjab ਦੇ ਮੁਲਾਜ਼ਮ ਵੀ ਨੇ ਜਿਨ੍ਹਾਂ ਨੂੰ ਇਹ ਜਿਹੜੀਆਂ ਨੇ ਮੈਡਲ ਨੇ ਉਹ ਦਿੱਤੇ ਜਾਣਗੇ ਉਹਨਾਂ ਦੀ ਬਹਾਦਰੀ ਦੇ ਲਈ। ਜੀ
ਦੇਖੋ, ਇਹ ਆ ਗਏ ਕਰਮਚਾਰੀ। ਇਹ ਤੋਂ ਪਹਿਲਾਂ ਕੁਝ ਪੁਲਿਸ ਅਧਿਕਾਰੀਆਂ ਤੇ ਹੋਰਾਂ ਨੂੰ ਵੀ ਇਸ ਤਰ੍ਹਾਂ ਦੇ ਮੈਡਲਾਂ ਵਾਸਤੇ ਜਿਹੜਾ ਸਿਲੈਕਸ਼ਨ, ਉਹਨਾਂ ਦੀ ਚੋਣ ਹੋਈ ਹੈ। ਕੱਲ੍ਹ 942 ਨੇ ਇਹ ਟੋਟਲ। ਤੁਸੀਂ ਆਪ ਦੱਸਿਆ ਕਿ ਇਹਦੇ ਵਿੱਚੋਂ 17 Punjab ਦੇ ਨੇ। ਮੇਰਾ ਖਿਆਲ ਕਿ ਜਿਹੜੇ ਕਰਮਚਾਰੀ ਇਹ ਸਨਮਾਨ ਪ੍ਰਾਪਤ ਕਰਦੇ ਆ, ਉਹ ਦੂਜਿਆਂ ਲਈ ਫਿਰ ਪ੍ਰੇਰਨਾ ਸਰੋਤ ਬਣ ਜਾਂਦੇ ਨੇ। ਉਹਨਾਂ ਨੂੰ ਜਦੋਂ ਪ੍ਰੇਰਨਾ ਸਰੋਤ ਬਣਦੇ ਨੇ, ਆਪਾਂ ਕਹਿ ਸਕਦੇ ਹਾਂ ਉਹਦੇ ਨਾਲ ਦੂਜਿਆਂ ਨੂੰ ਉਤਸ਼ਾਹਤ ਵੀ ਮਿਲਦਾ ਕਿ ਯਾਰ ਮੈਂ ਵੀ ਚੰਗੇ ਕੰਮ ਕਰਾਂ, ਅਗਲੀ ਵਾਰ ਮੇਰਾ ਨਾਂ ਵੀ ਆ ਜਾਵੇਗਾ। ਤੇ ਅੱਗੇ ਉਹ ਲੈਣਾ ਵੀ ਰਾਸ਼ਟਰਪਤੀ ਤੋਂ ਹੈ। ਸੋ ਇਹ ਚੀਜ਼ ਆਪਣੇ ਆਪ ਦੇ ਵਿੱਚ ਇੱਕ ਵੱਡੀ ਹੈ। ਇਹਦੇ ਨਾਲ ਇਹ ਹਰ ਸਾਲ ਦੀ ਰੀਤ ਹੈ। ਮੇਰਾ ਖਿਆਲ ਇਹਨੂੰ ਹੋਰ ਵਧਾ ਲੈਣਾ ਚਾਹੀਦਾ। ਪੂਰੇ ਮੁਲਕ ਦੇ ਵਿੱਚੋਂ 942 ਇਹਦਾ ਕ੍ਰਾਈਟੇਰੀਆ ਵਧਾ ਕੇ ਇਹਨੂੰ ਵੱਧ ਕਰ ਲੈਣਾ ਚਾਹੀਦਾ। ਜਿੰਨਾ ਵੱਧ ਹੋਏਗਾ, ਓਨਾ ਲੋਕ ਇਹਦੇ ਤੋਂ ਪ੍ਰੇਰਨਾ ਲੈ ਕੇ ਆਪਣੇ ਕੰਮਕਾਜ ਦੇ ਵਿੱਚ ਤੇਜ਼ੀ ਵੀ ਕਰਦੇ ਹੋ।
ਜੀ ਬਿਲਕੁਲ। ਸੋ ਢਿੱਲੋਂ ਸਾਹਿਬ, ਅੱਗੇ ਜ਼ਿਕਰ ਕਰਾਂਗੇ, ਸੰਗਰੂਰ ਦੇ ਵਿੱਚ ਇੱਕ ਮੋਰਚਾ ਚੱਲ ਰਿਹਾ ਹੈ ਕਿਉਂਕਿ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਹੈ ਜਿਹੜਾ ਉਹ Punjab ਦੇ ਵਿੱਚੋਂ ਦੀ ਲੰਘ ਰਿਹਾ, ਜਿਹੜਾ ਕਿ ਪਿੱਛੋਂ Delhi ਤੋਂ ਆ ਰਿਹਾ। ਤਾਂ ਅਜਿਹੇ ਦੇ ਵਿੱਚੋਂ ਸੰਗਰੂਰ ਦੇ ਵਿੱਚੋਂ ਜਿੱਥੋਂ ਲੰਘ ਰਿਹਾ ਉੱਥੇ ਜ਼ਮੀਨ ਅਕਵਾਇਰ ਕਿਸਾਨਾਂ ਦੀ ਕੀਤੀ ਜਾ ਰਹੀ, ਪਰ ਸਵਾਲ ਇਹ ਉੱਠਦਾ ਹੈ, ਕਿਸਾਨਾਂ ਦੇ ਇਲਜ਼ਾਮ ਨੇ ਕਿ ਸਾਨੂੰ ਹਾਲੇ ਤੱਕ ਮੁਆਵਜ਼ਾ ਨਹੀਂ ਮਿਲਿਆ, ਜਦੋਂ ਤੱਕ ਮੁਆਵਜ਼ਾ ਨਹੀਂ ਮਿਲੇਗਾ ਅਸੀਂ ਆਪਣੀਆਂ ਜ਼ਮੀਨਾਂ ਨਹੀਂ ਛੱਡਾਂਗੇ। ਸੋ ਮੋਰਚਾ ਉੱਥੇ ਵੀ ਚੱਲ ਰਿਹਾ, ਉਗਰਾਹਾਂ ਜਥੇਬੰਦੀ ਉੱਥੇ ਹੈ ਜਿਹੜੀ ਉਹ ਪਹੁੰਚੀ ਹੋਈ ਹੈ। ਜੀ
ਦੇਖੋ, ਇਹਦੇ ਵਿੱਚ ਇਹ ਹੈਗਾ ਕਿ ਬਹੁਤ ਲੰਬੇ ਸਮੇਂ ਤੋਂ ਨਾ ਇਹਨਾਂ ਦਾ ਜ਼ਮੀਨ ਦਾ ਜਿਹੜਾ ਮੁਆਵਜ਼ੇ ਦਾ ਚੱਕਰ ਹੈ, ਵਾਹਵਾ ਲੰਬੇ ਸਮੇਂ ਤੋਂ ਪਿਆ ਹੋਇਆ ਹੈ। ਇਹਦੇ ਵਿੱਚ ਕੇਂਦਰ ਸਰਕਾਰ ਤੇ ਰਾਜ ਦੀ ਸਰਕਾਰ ਇਹਦਾ ਕੋਈ ਨਿਪਟਾਰਾ ਕਿਉਂ ਨਹੀਂ ਕਰਦੀ? ਜਦੋਂ ਇਹ ਪ੍ਰਪੋਜ਼ ਹੋਇਆ ਸੀ ਇੱਥੋਂ ਇੱਥੋਂ ਦੀ ਲੰਘਣਾ ਹੈ, ਮੁਆਵਜ਼ੇ ਵਾਲਾ ਮਾਮਲਾ ਤਾਂ ਮੇਰੇ ਖਿਆਲ ਸਰਕਾਰ ਨੂੰ ਉਦੋਂ ਹੀ ਐਲਾਨ ਕਰ ਦੇਣਾ ਚਾਹੀਦਾ ਸੀ।
ਹੁਣ ਸਾਡੀਆਂ ਜ਼ਮੀਨਾਂ ਦੇ ਵਿੱਚ ਵੀ ਫਰਕ ਹੈ। ਕਈ ਖੇਤਰਾਂ ਦੀ ਜ਼ਮੀਨ ਬਹੁਤ ਜ਼ਿਆਦਾ ਉਪਜਾਊ ਹੈ, ਕਈ ਥਾਵਾਂ ਤੇ ਕੱਲਰ ਨੇ, ਕਈ ਥਾਵਾਂ ਤੇ ਰੇਤਲੀ ਹੈ। ਉਹਨਾਂ ਦੋਨਾਂ ਦਾ ਮੁਆਵਜ਼ਾ ਤਾਂ ਫਿਰ ਵੱਖਰੋ ਵੱਖਰਾ ਹੋਵੇਗਾ ਹੀ। ਫਰਟਾਈਲ ਜ਼ਮੀਨ, ਉਪਜਾਊ ਜ਼ਮੀਨ ਦਾ ਮੁਆਵਜ਼ਾ ਜ਼ਿਆਦਾ ਹੁੰਦਾ, ਦੂਜੀ ਦਾ ਥੋੜ੍ਹਾ ਜਿਹਾ ਘੱਟ ਹੁੰਦਾ।
ਜੀ।
ਮੇਰਾ ਖਿਆਲ ਜਦੋਂ ਤੋਂ ਸਰਕਾਰ ਰੋਕਣ ਲੱਗੀ ਹੈ, ਉਦੋਂ ਪਹਿਲਾਂ ਕਿਸਾਨਾਂ ਦੇ ਨਾਲ ਬਹਿ ਕੇ ਇਹ ਮਾਮਲਾ ਨਿਬੇੜ ਲੈਣਾ ਚਾਹੀਦਾ। ਸੰਗਰੂਰ ਦੇ ਬਹੁਤੇ ਖੇਤਰਾਂ ਵਿੱਚ ਤਾਂ ਜ਼ਮੀਨ ਇਹ ਸੜਕ ਬਣ ਵੀ ਚੁੱਕੀ ਹੈ। ਜਿੱਥੇ ਕਿਤੇ ਰੇੜਕਾ ਪਿਆ ਹੋਇਆ ਹੈ, ਉੱਥੇ ਇਹਨੂੰ ਨਿਬੇੜਨਾ ਚਾਹੀਦਾ ਹੈ। ਕਈ ਥਾਵਾਂ ਦੇ ਉੱਤੇ ਮੈਂ ਦੇਖਿਆ ਕਿ ਕਿਸਾਨ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੱਕ ਵੀ ਚਲੇ ਗਏ ਹੈ। ਹਾਈ ਕੋਰਟ ਜਾਂ ਸੁਪਰੀਮ ਕੋਰਟ ਉਹਨਾਂ ਤੇ ਰੋਕ ਲਾ ਦਿੰਦੀ ਹੈ, ਜਦੋਂ ਤੱਕ ਉਹਦਾ ਫੈਸਲਾ ਨਹੀਂ ਹੁੰਦਾ ਉਦੋਂ ਤੱਕ ਫਿਰ ਇਹ ਕਿਸੇ ਪਾਸੇ ਗੱਲ ਲੱਗਦੀ ਨਹੀਂ। ਸੋ ਆਪਾਂ ਦੇਖਦੇ ਹਾਂ ਹੁਣ ਇਹ ਸਾਰਾ ਮਾਮਲਾ ਆਫਟਰ ਆਲ ਜਾਣਾ ਕਿੱਧਰ ਨੂੰ ਹੈ। ਮੈਨੂੰ ਪੂਰਨ ਆਸ ਹੈ ਇਹਨੂੰ ਨਿਬੇੜ ਦੇਣਾ ਚਾਹੀਦਾ।
ਜੀ।
ਬਹੁਤ ਚਿਰ ਇਹ ਮਾਮਲਾ ਚੱਲਦਾ ਪਿਆ ਹੈਗਾ। ਅੱਗੇ ਨੂੰ ਵੀ ਭਵਿੱਖ ਦੇ ਵਿੱਚ ਇਹਦੀ ਕੋਈ ਨੀਤੀ ਤੈਅ ਕੀਤੀ ਜਾਵੇ ਕਿ ਆਹ ਜ਼ਮੀਨ ਦੇ ਇੰਨੇ ਪੈਸੇ, ਆਹ ਜ਼ਮੀਨ ਦੇ ਇੰਨੇ ਹੈ, ਤੇ ਜੇ ਸਾਲ ਟੱਪ ਜਾਵੇ ਤਾਂ ਕਿੰਨੇ ਪਰਸੈਂਟ ਉਹ 'ਚ ਵਾਧਾ ਹੋਣਾ, ਕਿਉਂਕਿ ਜਦੋਂ ਕੀਮਤਾਂ ਵਧੀ ਜਾਂਦੀਆਂ ਨੇ ਉਹਦਾ ਵਾਧਾ ਵੀ ਹੋਣਾ ਚਾਹੀਦਾ।
ਜੀ, ਬਿਲਕੁਲ।
ਸੋ ਦੇਖਦੇ ਹਾਂ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਜਾ ਕੇ ਇਹ ਆਫਟਰ ਆਲ ਕਿੱਥੇ ਤੱਕ ਸਾਰੀ ਗੱਲਬਾਤ ਜਾਂਦੀ ਹੈ। ਇਹ ਤਾਂ ਭਵਿੱਖ ਦੇ ਵਿੱਚ ਹੈ, ਪਰ ਸਰਕਾਰਾਂ ਨੂੰ ਖਾਸ ਕਰ ਜਿਹੜੇ ਨੈਸ਼ਨਲ ਹਾਈਵੇ, ਇਹ ਸਾਡੇ ਕੌਮੀ ਪਰਿਵਹਨ ਮੰਤਰੀ ਨੇ ਨਿਤਿਨ ਗਡਕਰੀ, ਉਹ ਤਾਂ ਕਹਿੰਦੇ ਵੀ ਫੈਸਲੇ ਬਹੁਤ ਤੇਜ਼ੀ ਨਾਲ ਕਰਦੇ ਆ।
ਕੰਮ ਦੀ ਤਾਰੀਫ ਹੁੰਦੀ ਹੈ ਉਹਨਾਂ ਦੇ ਜੀ।
ਹਾਂ, ਤੇ ਮੇਰਾ ਖਿਆਲ ਇਹ ਰੇੜਕਾ ਵੀ ਹੈ ਜਿਹੜਾ ਇਹ ਗੱਲਬਾਤ ਰਾਹੀਂ ਖਤਮ ਕਰ ਦੇਣਾ ਚਾਹੀਦਾ।
ਜੀ ਜੀ। ਢਿੱਲੋਂ ਸਾਹਿਬ, ਆਪਾਂ ਗੱਲ ਕਰ ਰਹੇ ਹਾਂ ਵੱਖ-ਵੱਖ ਮੋਰਚਿਆਂ ਦੀ। ਇੱਕ ਮੋਰਚਾ ਖਨੌਰੀ ਤੇ ਸ਼ੰਭੂ, ਦੂਜਾ ਛੋਟਾ ਮੋਰਚਾ ਜਿਸ ਦਾ ਹੁਣੇ ਜ਼ਿਕਰ ਕੀਤਾ ਹੈ ਸੰਗਰੂਰ ਦੇ ਵਿੱਚ, ਤੇ ਇੱਕ ਤੀਸਰਾ ਵੱਡਾ ਮੋਰਚਾ ਜਿਸ ਨੂੰ ਲੱਗੇ ਨੂੰ ਕਈ ਚਿਰ ਹੋ ਗਿਆ, ਕੌਮੀ ਇਨਸਾਫ ਮੋਰਚਾ। ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਤੇ ਬੈਠੇ ਨੇ ਬਹੁਤ ਸਾਰੀਆਂ ਜਥੇਬੰਦੀਆਂ ਤੇ ਅੱਜ ਇਸ ਦੇ ਵਿੱਚ ਕਿਸਾਨਾਂ ਦੀ ਐਂਟਰੀ ਵੀ ਹੋ ਚੁੱਕੀ ਹੈ। ਬਹੁਤ ਸਾਰੇ ਕਿਸਾਨ ਪਹੁੰਚੇ ਕਿਉਂਕਿ ਅੱਜ ਉੱਥੇ ਇੱਕ ਮਹਾਪੰਚਾਇਤ ਦਾ ਐਲਾਨ ਕੀਤਾ ਗਿਆ ਸੀ ਜੋ ਕਿ ਕਿਸਾਨਾਂ ਦੀ ਤਰਜ਼ ਤੇ ਹੀ ਹੋਈ ਹੈ। ਮਹਾਪੰਚਾਇਤ ਵੱਡੇ ਪੱਧਰ ਤੇ ਬਹੁਤ ਸਾਰੇ ਨਿਹੰਗ ਜਥੇਬੰਦੀਆਂ ਪਹੁੰਚੀਆਂ ਨੇ, ਬਹੁਤ ਸਾਰੀਆਂ ਹੋਰ ਜਥੇਬੰਦੀਆਂ, ਪਰ ਇਸ ਸਭ ਦੇ ਵਿਚਕਾਰ ਬਹੁਤ ਸਾਰੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ। ਇਸ ਬਾਬਤ ਜ਼ਰੂਰ ਦੱਸੋ।
ਦੇਖੋ, ਇਹ ਵਾਹਵਾ ਲੰਬੇ ਸਮੇਂ ਤੋਂ ਲੱਗਿਆ ਹੋਇਆ ਮੋਰਚਾ ਬੰਦੀ ਸਿੰਘਾਂ ਨੂੰ ਛਡਾਉਣ ਵਾਲਾ। ਇਹਦੇ ਵਿੱਚ ਕਈ ਤਾਂ ਇਹੋ ਜਿਹੇ ਨੇ ਜਿਹੜੇ ਸਿਰਫ ਮਗਰਮੱਛ ਦੇ ਹੰਝੂ ਵਹਾਉਂਦੇ ਆ, ਸਿਆਸੀ ਪਾਰਟੀਆਂ ਵਾਲੇ। ਜਦੋਂ ਉਹਨਾਂ ਦਾ ਕੇਂਦਰ ਸਰਕਾਰ ਦੇ ਵਿੱਚ ਭਾਈਵਾਲੀ ਸੀ, Punjab ਦੇ ਵਿੱਚ ਆਪਣੀ ਸਰਕਾਰ ਸੀ, ਉਦੋਂ ਤਾਂ ਕੋਈ ਗੱਲ ਹੋਈ ਨਾ। ਉਹ ਤਾਂ ਇਹ ਲਿਖ ਕੇ ਦਿੰਦੇ ਰਹੇ ਕਿ ਇਹਨਾਂ ਦੇ ਕਿਸੇ ਦਾ ਇੱਕ ਦਾ Punjab ਤਬਦੀਲ ਕਰਨਾ ਸੀ, ਇਹ ਸੱਜਣ ਉੱਥੇ ਲਿਖ ਕੇ ਦੇ ਆਏ ਕਿ ਇਹਨਾਂ ਦੇ ਆਉਣ ਦੇ ਨਾਲ ਤਾਂ ਇੱਥੇ ਪਤਾ ਨਹੀਂ ਕਿੱਡਾ ਕੁ ਵੱਡਾ ਮਾਹੌਲ ਖਰਾਬ ਹੋ ਜਾਊਗਾ, ਤੇ ਉੱਥੇ ਜਾ ਕੇ ਕਹਿਣਗੇ ਅਸੀਂ ਤੁਹਾਡੇ ਖੈਰ ਖੁਆਈ ਬਹੁਤ ਹੈ। ਹੁਣ ਇਹ ਮੋਰਚੇ ਲੱਗੇ ਨੂੰ ਬਹੁਤ ਚਿਰ ਹੋ ਗਿਆ। ਜਦੋਂ ਇਹ ਮੋਰਚਾ ਲੱਗਿਆ ਹੋਇਆ, ਹੁਣ ਜ਼ਿੰਮੇਵਾਰੀ ਬਣ ਜਾਂਦੀ ਹੈ ਮੌਜੂਦਾ ਸਰਕਾਰ ਦੀ, ਭਾਵ ਮੁੱਖ ਮੰਤਰੀ ਭਗਵੰਤ ਮਾਨ ਦੀ। ਮੇਰਾ ਖਿਆਲ ਭਗਵੰਤ ਮਾਨ ਜੀ ਦਾ ਤਰੀਕਾ ਤਾਂ ਇਹ ਹੈ ਕਿ ਉਹ ਟਾਲਾ ਹੀ ਵੱਟਦੇ ਆ ਹਰ ਮਾਮਲੇ ਤੋਂ। ਉਹਨਾਂ ਨੂੰ ਚਾਹੀਦਾ, ਜਦੋਂ ਕਹਿੰਦੇ ਹੁੰਦੇ ਸੀ ਕਿ ਸਾਡੇ ਤਾਂ ਰਾਜ ਵਿੱਚ ਕਦੇ ਧਰਨਾ ਮੋਰਚਾ ਲੱਗਣਾ ਹੀ ਨਹੀਂ, ਅਸੀਂ ਤਾਂ ਬਹਿੰਦੇ ਸਾਰੀਆਂ ਮਸਲੇ ਹੱਲ ਕਰ ਦੇਣੇ ਆ
ਜੀ,
ਪਰ ਪਤਾ ਉਦੋਂ ਲੱਗਦਾ ਕਹਿੰਦੇ ਜਾਂ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ।
ਵਾਹ ਪੈ ਜਾਣੀ ਹੈ।
ਹੁਣ ਜਦੋਂ ਦੂਜਿਆਂ ਵੱਲ ਕਰਦੇ, ਸੁਰੱਖਿਆ ਦੇ ਮਾਮਲੇ 'ਚ ਕਿੰਨਾ ਇਹ ਦੂਜਿਆਂ ਤੇ ਤਵਾ ਲਾਉਂਦੇ ਹੁੰਦੇ ਸੀ।
ਬਿਲਕੁਲ।
ਇਹਨਾਂ ਨੇ ਸੰਗਰੂਰ ਦੇ ਵਿੱਚ ਕਿਹਾ ਰੈਲੀ 'ਚ, ਆਹ ਸੁਖਬੀਰ ਸਿੰਘ ਜੀ ਗਨਮੈਨ ਛੱਡ ਕੇ ਰੇਲਵੇ ਸਟੇਸ਼ਨ ਧੂਰੀ ਤੇ ਆ ਜਾਓ ਇੱਕ ਦਿਨ, ਦੇਖੋ ਫਿਰ ਤੁਹਾਡਾ ਕੀ ਹਾਲ ਹੁੰਦਾ ਹੈ। ਉਹਨਾਂ ਨੇ ਤਾਂ ਆਉਣਾ ਸੀ, ਤੁਸੀਂ ਧੂਰੀ ਦੇ ਵਿਧਾਇਕ ਹੋ ਤੇ ਗਨਮੈਨਾਂ ਤੋਂ ਬਗੈਰ ਤੁਸੀਂ ਕਦੇ ਜਾ ਕੇ ਦੇਖਿਓ ਕਿ ਉਹੀ ਟਰੀਟਮੈਂਟ ਤੁਹਾਨੂੰ ਮਿਲਦਾ ਜਾਂ ਤੁਹਾਡੇ ਨਾਲ ਮਿੱਤਰਤਾ ਵਾਲਾ ਮਾਹੌਲ ਹੁੰਦਾ ਹੈ। ਸਿਆਸਤਦਾਨ ਜੇ ਸੱਤਾ 'ਚ ਬੈਠੇ ਹੋਣ ਗੱਲ ਹੋਰ ਹੈ, ਸੱਤਾ ਤੋਂ ਬਾਹਰ ਬੈਠੇ ਹੋਣ ਗੱਲ ਹੋਰ ਹੈ। ਸੋ ਉੱਥੇ ਅੱਜ ਕਹਿੰਦੇ ਕਾਫੀ ਇਕੱਠ ਹੋਇਆ ਹੈਗਾ, ਪ੍ਰਮੁੱਖ ਲੀਡਰ ਤਾਂ ਨਹੀਂ ਗਏ ਕੋਈ ਬਹੁਤੇ, ਪਰ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਗਏ। ਇਹਦੇ ਵਿੱਚ 2019 ਚ ਜਦੋਂ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਮਨਾਇਆ ਜਾ ਰਿਹਾ ਸੀ, ਤਾਂ ਉਸ ਵੇਲੇ ਪ੍ਰਭਜੋਤ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ Modi ਨੇ ਕੁਝ ਬੰਦੀ ਸਿੰਘਾਂ ਦੀ ਰਿਹਾਈ, ਆ ਜਿਹੜਾ ਰਾਜੋਆਣੇ ਵਾਲਾ ਮਾਮਲਾ ਚੱਲਦਾ, ਇਹਦਾ ਕਿਹਾ ਸੀਗਾ ਕਿ ਇਹਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕਰਾਉਣਾ, ਕਿਉਂਕਿ ਹੁਣ ਆਖਰੀ ਮੌਕਾ ਦਿੱਤਾ ਇਹਨਾਂ ਨੂੰ ਅਦਾਲਤ ਨੇ ਰਾਜੋਆਣੇ ਦੇ ਮਾਮਲੇ 'ਚ। ਉਦੋਂ ਵੀ ਇਹਨਾਂ ਨੂੰ ਛੁਡਾਉਣ ਦਾ ਮਾਮਲਾ ਚੱਲਿਆ ਸੀ, ਪਰ ਇਹ ਉਦੋਂ ਵੀ ਕਿਸੇ ਸਿਰੇ ਨਾ ਲੱਗਿਆ। ਜਦੋਂ ਪਾਵਰ ਹੈ ਉਦੋਂ ਗੱਲਾਂ ਹੀ ਨਹੀਂ ਯਾਦ ਰਹਿੰਦੀਆਂ, ਤੇ ਜਦੋਂ ਪਾਵਰ ਤੋਂ ਉਤਰ ਜਾਂਦੇ ਨੇ ਉਦੋਂ ਫਿਰ ਇਹੋ ਜਿਹੇ ਮੁੱਦੇ ਇਹਨਾਂ ਨੂੰ ਯਾਦ ਆ ਜਾਂਦੇ ਨੇ। ਇਹ ਮੋਰਚਾ ਬਹੁਤ ਲੰਬੇ ਸਮੇਂ ਦਾ ਲੱਗਿਆ ਹੋਇਆ। ਅਸੀਂ ਇਹਦੇ 'ਚ ਇੱਕੋ ਹੀ ਗੱਲ ਕਹਾਂਗੇ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਰੰਤ ਹੱਲ ਕਰਨਾ ਚਾਹੀਦਾ।
ਜੀ ਬਿਲਕੁਲ। ਸੋ ਢਿੱਲੋਂ ਸਾਹਿਬ, ਅੱਗੇ ਜ਼ਿਕਰ ਕਰਦੇ ਹਾਂ ਫਗਵਾੜਾ ਦੀ ਨਗਰ ਨਿਗਮ ਚੋਣ ਦਾ। ਕਾਫੀ ਰੇੜਕਾ ਪਿਆ ਹੋਇਆ ਹੈ ਇਸ ਨਗਰ ਨਿਗਮ ਦੀ ਚੋਣ ਦਾ। ਤੁਹਾਨੂੰ ਦੱਸ ਦਈਏ ਕਿ ਅੱਜ ਫੇਰ ਤੋਂ ਇਹ ਸਿਰੇ ਨਹੀਂ ਚੜੀ। ਢਿੱਲੋਂ ਸਾਹਿਬ, ਕੀ ਕਾਰਨ ਰਹੇ ਨੇਗੇ ਕਿ ਆਪਸ ਦੇ ਵਿੱਚ ਕਿਸ ਤਰ੍ਹਾਂ ਨਹੀਂ ਮੇਚ ਨਹੀਂ ਬੈਠ ਰਿਹਾ, ਜਿਸ ਕਰਕੇ ਪੂਰ ਨਹੀਂ ਚੜ ਰਹੀ ਹੈ?
ਅਸਲ ਦੇ ਵਿੱਚ ਪ੍ਰਭਜੋਤ, ਜਦੋਂ ਸੱਤਾ ਦਾ ਨਸ਼ਾ ਹੋ ਜੇ ਨਾ, ਫਿਰ ਸਾਰਾ ਕੁਝ ਹਰਾ ਹਰਾ ਲੱਗਦਾ ਹੈ। ਫਗਵਾੜੇ ਦੇ ਵਿੱਚ ਰਾਜ ਕਰਦੀ ਪਾਰਟੀ ਆਮ ਆਦਮੀ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ। ਇਹਨਾਂ ਨੇ ਹੌਲੀ ਹੌਲੀ ਦੂਜੀਆਂ ਪਾਰਟੀਆਂ ਦੇ ਬੰਦੇ ਖਿਸਕਾਉਣੇ ਸ਼ੁਰੂ ਕਰਤੇ। ਤੁਹਾਨੂੰ ਪਤਾ ਹੀ ਹੈ ਕਿ ਕਈ ਫਾਰਮੂਲੇ ਹੈਗੇ ਨੇ। ਇੱਕ ਫਾਰਮੂਲਾ ਫਿਰ ਜੇ ਕੋਈ ਕੰਮ ਨਾ ਆਵੇ, ਆ ਵੇਖ ਲੈ ਫਿਰ ਤੇਰੀ ਫਾਈਲ ਪਈ ਹੈ, ਪਰਚਾ ਦਰਜ ਹੋ ਜਾਊਗਾ। ਪਰਚਾ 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 ਪਰਚਾ, ਪਤਾ ਨਹੀਂ ਇਹ ਕੀ। ਪਤਾ ਇਹ ਲੱਗਿਆ ਕਿ ਅੱਜ 4 ਵਜੇ ਸੀ, ਸੂਤਰਾਂ ਦੇ ਹਵਾਲੇ ਤੋਂ ਇਹ ਪਤਾ ਲੱਗਿਆ ਕਿ ਕਾਂਗਰਸੀ ਬਾਹਰ ਨਿਕਲਿਆ। ਇਹਦੇ ਦੋ ਹੀ ਅਰਥ ਲਏ ਜਾ ਸਕਦੇ ਆ, ਕਹਿੰਦੇ ਸਿਰੇ ਨਹੀਂ ਚੜ੍ਹੀ ਜੀ ਅੱਜ ਫੇਰ। ਇਹਦਾ ਮਤਲਬ ਹਾਕਮ ਪਾਰਟੀ ਕੋਲੇ ਮੈਂਬਰ ਪੂਰੇ ਨਹੀਂ ਹੋਏ ਹੋਣੇ ਤੇ ਇਹਨਾਂ ਨੇ ਫਿਰ ਕਹਿੰਦੇ ਆ ਕਿ ਅੱਗੇ ਮੁਲਤਵੀ ਹੋ ਜੂਗੀ, ਕਿਉਂਕਿ ਕੱਲ੍ਹ 26 ਜਨਵਰੀ ਆ, ਹੋ ਨਹੀਂ ਸਕਣੀ। ਹੁਣ ਇਹ 27 ਨੂੰ ਕਰਦੇ ਆ, 28 ਨੂੰ ਕਰਦੇ ਆ, ਜਾਂ ਕੀ ਇਹਦਾ ਰਿਜ਼ਲਟ ਕੱਢਦੇ ਆ। ਇਹ ਵੀ ਪਤਾ ਲੱਗਿਆ ਸੀ ਕਿ ਉੱਥੇ ਕਾਂਗਰਸੀ ਬਾਹਰ ਧਰਨੇ ਤੇ ਬਹਿ ਗਏ। ਇਹਦਾ ਮਤਲਬ ਅੰਦਰ ਕੋਈ ਧੱਕਾ ਹੋ ਗਿਆ ਹੋਣਾ, ਜਾਂ ਤਾਂ ਧੱਕੇ ਨਾਲ ਬਣਾ ਲਿਆ ਹੋਣਾ। ਇਹਦੇ ਬਾਰੇ ਅਜੇ ਅਸਪਸ਼ਟ ਹੈ ਤਸਵੀਰ। ਜਦੋਂ ਸਰਕਾਰੀ ਕੋਈ ਬੁਲਾਰਾ ਜਾਂ ਸਰਕਾਰੀ ਤੌਰ ਤੇ ਸਾਡੇ ਕੋਲੇ ਆਏਗਾ ਤਾਂ ਦੋ ਹੀ ਤਰੀਕੇ ਨੇ, ਜਾਂ ਤਾਂ ਉਹਨਾਂ ਨੇ ਧੱਕੇ ਨਾਲ ਆਪਦਾ ਬਣਾ ਲਿਆ, ਵਧਾਈਆਂ ਹੋ ਗਈਆਂ ਹੋਣਗੀਆਂ, ਦੂਜਿਆਂ ਨੂੰ ਧੱਕਾ ਲੱਗਿਆ, ਉਹ ਉੱਥੋਂ ਬਾਹਰ ਨਿਕਲਿਆ ਜੀ।
ਜੀ, ਅੱਗੇ ਗੱਲ ਕਰਾਂਗੇ, ਗੁਰਦਾਸਪੁਰ ਦੇ ਵਿੱਚ ਪਿੰਡ ਪੈਂਦਾ ਹੈ ਢਿੱਲੋਂ ਸਾਹਿਬ ਕਲਾਨੌਰ। ਕਲਾਨੌਰ ਦਾ ਇੱਕ ਹੋਰ ਮੁੰਡਾ ਹੈਗਾ ਮਲਕੀਤ ਸਿੰਘ, ਜਾਂ ਫੌਜ ਦੇ ਵਿੱਚ ਸੀ। ਸੋ ਮਲਕੀਤ ਸਿੰਘ ਸ਼ਹੀਦ ਹੋ ਗਏ ਨੇ ਜੰਮੂ ਕਸ਼ਮੀਰ ਦੇ ਵਿੱਚ। ਜਿਹੜੀ ਹੈ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਕਿ 31 ਸਾਲਾ ਮਲਕੀਤ ਸਿੰਘ ਜਿਹੜੇ ਉਹ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਤੇ ਸ਼ਹਾਦਤ ਦਾ ਜਾਮ ਹੈ ਜਿਹੜਾ ਉਹਨਾਂ ਨੇ ਪੀਤਾ ਹੈ। ਜੀ।
ਦੇਖੋ, ਇਹ ਲੜਕਾ ਫਸਟ FOD unit Udhampur Jammu Kashmir ਦੇ ਵਿੱਚ ਤਾਇਨਾਤ ਸੀ। ਪਤਾ ਲੱਗਿਆ ਕਿ ਉੱਥੇ ਇਹਨਾਂ ਦੇ ਉੱਤੇ ਹਮਲਾ ਹੋ ਜਾਂਦਾ, ਉਹ ਦਹਿਸ਼ਤਗਰਦਾਂ ਸੀ ਜਾਂ ਕੋਈ ਹੋਰ। ਉਹਦੇ ਵਿੱਚ 31 ਸਾਲਾ ਮਲਕੀਤ ਸਿੰਘ ਆਪਣੀ ਸ਼ਹਾਦਤ ਦੇ ਬੈਠੇ। ਅਜੇ ਕੁਝ ਦਿਨ ਪਹਿਲਾਂ ਆਪਾਂ ਦੇਖਿਆ ਕਿ ਇੱਕ ਅਗਨੀਵੀਰ ਮਾਨਸਾ ਵੱਲ ਦਾ, ਉਹ ਵੀ ਸ਼ਹੀਦ ਹੋ ਗਿਆ। ਤੇ ਭਲਕੇ 26 ਜਨਵਰੀ ਵਾਲੇ ਦਿਨੀ ਕਲਾਨੌਰ ਵਿਖੇ ਬਾਅਦ ਦੁਪਹਿਰ ਇਹਦਾ ਸੰਸਕਾਰ ਕੀਤਾ ਜਾਵੇਗਾ ਸਰਕਾਰੀ ਸਨਮਾਨਾਂ ਦੇ ਨਾਲ। ਪਤਾ ਲੱਗਿਆ ਕਿ ਜਿਹੜੀ ਮ੍ਰਿਤਕ ਦੇਹ ਹੈ ਉਹ ਜੰਮੂ ਕਸ਼ਮੀਰ ਤੋਂ ਚੱਲ ਪਈ ਹੈ ਔਰ ਸਾਨੂੰ ਪਤਾ ਕਿ ਗੁਰਦਾਸਪੁਰ ਤੋਂ ਉਧਰੋਂ ਪਠਾਨਕੋਟ ਨੇੜੇ ਵੀ ਪੈਂਦਾ, ਜਿਹਦੇ ਕਰਕੇ ਇਹ ਕੱਲ੍ਹ ਸਰਕਾਰੀ ਸਨਮਾਨਾਂ ਦੇ ਨਾਲ ਬਾਅਦ ਦੁਪਹਿਰ ਇਹਦੇ ਆਪਣੇ ਪਿੰਡ ਦੇ ਵਿੱਚ ਇਹਦਾ ਸੰਸਕਾਰ ਕੀਤਾ ਜਾਵੇਗਾ, ਕਿਉਂਕਿ ਉਦੋਂ ਪਹਿਲਾਂ ਜਿਹੜੀ ਅਫਸਰਸ਼ਾਹੀ ਹੈ ਉਹ ਸਾਰੀ ਰੁੱਝੀ ਹੋਏਗੀ 26 ਜਨਵਰੀ 'ਚ, ਕਿਉਂਕਿ ਕਿਸੇ ਨਾ ਕਿਸੇ ਜ਼ਿੰਮੇਵਾਰ ਅਧਿਕਾਰੀ ਨੂੰ ਜਾਂ ਮੰਤਰੀ ਨੂੰ ਜਾਣਾ ਪੈਂਦਾ ਹੈ।
ਜੀ। ਹੂੰ ਜੀ। ਹੂੰ
ਸੋ ਕੱਲ੍ਹ ਇਹਦਾ ਬੜੀ ਮੰਦਭਾਗੀ ਘਟਨਾ ਹੈ। ਸਾਨੂੰ ਪਰਿਵਾਰ ਨਾਲ ਹਮਦਰਦੀ ਹੈ ਤੇ ਸ਼ਹੀਦ ਦੀ ਸ਼ਹਾਦਤ ਤੇ ਅਸੀਂ ਫਖਰ ਨਾਲ ਸਲਾਮ ਵੀ ਕਰਦੇ ਹਾਂ।
ਜੀ। ਅੱਗੇ ਗੱਲ ਢਿੱਲੋਂ ਸਾਹਿਬ ਜੇਕਰ ਕਰੀਏ USA ਦੀ, ਜਦੋਂ ਤੋਂ ਟਰੰਪ ਨੇ ਜਿਹੜੇ ਉਹ ਬਣੇ ਨੇ ਰਾਸ਼ਟਰਪਤੀ, ਉਦੋਂ ਤੋਂ ਹੀ ਇਸ ਚੀਜ਼ ਦੀ ਬੜੀ ਚਿੰਤਾ ਜਤਾਈ ਜਾ ਰਹੀ ਹੈ ਕਿ ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਖੈਰ ਨਹੀਂ। ਸੋ ਉਹੀ ਕੰਮ ਸ਼ੁਰੂ ਕਰਤਾ ਉਹਨਾਂ ਨੇ। ਪਹਿਲੇ ਹੀ ਆਪਣੇ ਜਿਹੜਾ ਹਫਤਾ ਹੈ ਉਹਦੇ ਵਿੱਚ ਉਹਨਾਂ ਨੇ 538 ਲੋਕਾਂ ਨੂੰ ਡਿਪੋਰਟ ਕਰ ਦਿੱਤਾ ਤੇ ਬਕਾਇਦਾ ਵਾਈਟ ਹਾਊਸ ਦੇ ਪੇਜ ਦੇ ਉੱਪਰ ਫੋਟੋ ਪਾਈ ਗਈ ਹੈ ਜਿਸ ਦੇ ਵਿੱਚ ਲਿਖਿਆ ਹੈ, ਕਹਿੰਦੇ ਜਿਹੜੇ ਮੈਂ ਪ੍ਰੋਮਿਸ ਕਰਦਾ ਉਹ ਮੈਂ ਨਿਭਾਉਣਾ ਵੀ ਆ। ਸੋ ਕਿਸ ਤਰ੍ਹਾਂ ਦੇਖਦੇ ਹੋ, ਫੈਸਲਾ ਵੱਡਾ ਇਹ?
ਦੇਖੋ, ਇਹ ਉਹ ਲੋਕ ਜਿਹੜੇ ਜ਼ਮੀਨਾਂ ਜਾਇਦਾਦਾਂ ਵੇਚ ਕੇ, ਇੱਕ ਨਵਾਂ ਸ਼ਬਦ ਕੱਢ ਲਿਆ, ਕਹਿੰਦੇ ਡੌਂਕੀ ਰਾਹੀਂ ਗਿਆ ਬੰਦਾ, ਉਹਨਾਂ ਨੂੰ ਬਿਲਕੁਲ ਸਪਸ਼ਟ ਹੋ ਜਾਣਾ ਚਾਹੀਦਾ ਕਿ ਮਿੱਤਰੋ, ਗਲਤ ਤਰੀਕੇ ਨਾਲ ਜਿੰਨੇ ਪੈਸੇ ਲਾ ਕੇ ਤੁਸੀਂ ਜਾਂਦੇ ਹੋ, ਜੇ ਉਨੇ ਕੁ ਦਾ ਇੱਥੇ ਕਾਰੋਬਾਰ ਸ਼ੁਰੂ ਕਰ ਲਓ, ਸਹੀ ਰੂਪ 'ਚ ਕਰ ਲਓ, ਤਾਂ ਵਧੀਆ ਨਹੀਂ ਹੈਗਾ। 538 ਪਹਿਲੇ ਜਿਹੜੇ ਇਹ ਗੈਰ ਕਾਨੂੰਨੀ ਤਰੀਕੇ ਨਾਲ ਗਏ ਹੋਏ ਸੀ, ਉੱਥੇ ਸਾਡੀ ਪੁਲਿਸ ਵਾਂਗ ਨਹੀਂ, ਸਭ ਤੋਂ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ, ਫਿਰ ਉਹਨਾਂ ਨੂੰ ਏਅਰਪੋਰਟ ਤੇ ਲਿਆਂਦਾ ਤੇ ਲਿਆ ਕੇ ਜਿੱਥੋਂ ਜਿੱਥੋਂ ਦੇ ਉਹ ਸੀ ਉਧਰ ਨੂੰ ਤੋਰਤਾ। ਭਾਵ ਇਹ ਗੈਰ ਕਾਨੂੰਨੀ ਢੰਗ ਨਾਲ ਗਏ ਹੋਏ ਬੰਦਿਆਂ ਦੇ ਟਰੰਪ ਸਾਹਿਬ ਨੇ ਟਰੰਕ ਖੋਲ੍ਹਤੇ ਵੀ ਤੁਹਾਨੂੰ ਇੱਥੇ ਰੱਖਿਆ ਨਹੀਂ ਜਾ ਸਕਦਾ, ਤੁਸੀਂ ਕਿਰਪਾ ਕਰਕੇ ਆਪੋ ਆਪਣੇ ਦੇਸ਼ਾਂ ਨੂੰ ਜਾਓ, ਉੱਥੇ ਜਾ ਕੇ ਰਹੋ। ਤੇ ਫਿਰ ਉਹ ਗੁਰਦਾਸ ਮਾਨ ਸਾਹਿਬ ਦਾ ਇੱਕ ਗੀਤ ਹੈ ਨਾ, ਨਾਲ ਤਾਂ ਪੈਸੇ ਵਾਹਵਾ ਖਰਚਤੇ, ਨਾਲੇ ਕਿੰਨਾ ਕੁਝ ਹੋ ਗਿਆ, ਤੇ ਫਿਰ ਹੁਣ ਇਹ ਕਹਿੰਦੇ ਆ ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ।
ਜੀ ਬਿਲਕੁਲ।
ਜੀ,
ਅੱਗੇ ਗੱਲ ਕਰੀਏ ਢਿੱਲੋਂ ਸਾਹਿਬ ਤਾਂ Delhi ਦੇ ਦੰਗਿਆਂ ਦੇ ਦੋਸ਼ੀ ਨੇ ਜਿਹੜੇ ਤਾਹਿਰ ਹੁਸੈਨ, ਉਹਨਾਂ ਦੀ ਪਟੀਸ਼ਨ ਤੇ ਸੁਣਵਾਈ ਹੈ ਜਿਹੜੀ ਹੁਣ 28 ਜਨਵਰੀ ਨੂੰ ਹੋਏਗੀ। ਲੰਬਾ ਸਮਾਂ ਲੱਗਿਆ ਹੈਗਾ ਇਹਨਾਂ ਮਾਮਲਿਆਂ ਦੇ ਫੈਸਲੇ ਆਉਣ ਤੱਕ ਤੇ ਹਾਲੇ ਵੀ ਕੋਈ ਤੋੜ ਹੈ ਨਹੀਂ ਚੜਿਆ, ਪਰ ਉਮੀਦ ਹੈ ਕਿ ਜਲਦ ਇਹਨਾਂ ਦੇ ਫੈਸਲੇ ਆ ਸਕਦੇ ਨੇ। ਜੀ।
ਇਹ ਤਾਹਿਰ ਹੁਸੈਨ ਨੇ ਜਿਹੜਾ ਪਟੀਸ਼ਨ ਪਾਈ ਹੈ, ਇਹਦਾ ਮਤਲਬ ਇਹਨੇ ਚੁਣੌਤੀ ਦਿੱਤੀ ਹੋਊਗੀ, ਪਿੱਛੇ ਕੋਈ ਸਜ਼ਾ ਹੋਈ ਹੋਣੀ ਜਾਂ ਕੁਝ ਹੋਰ।
ਅੱਜ ਇਹਦੀ ਤਰੀਕ ਸੀ, ਕਿਉਂਕਿ ਗਣਤੰਤਰ ਦਿਵਸ ਕੱਲ੍ਹ ਹੈ, ਸਾਰੇ ਪਾਸੇ ਲੋਕ ਰੁੱਝੇ ਹੋਏ ਨੇ। ਪਰ ਪ੍ਰਭਜੋਤ, ਜਦੋਂ ਇਹ ਤਰੀਕਾਂ ਪਾਉਂਦੇ ਨੇ, ਇਹ ਅਦਾਲਤਾਂ ਦੇ ਜਿਹੜੇ ਸਟਾਫ ਹੈ, ਉਦੋਂ ਕੋਈ ਸਮਝ ਨਹੀਂ ਆਉਂਦੀ ਕਿ 26 ਜਨਵਰੀ ਹੈ ਤੇ ਅਸੀਂ 25 ਦੀ ਤਰੀਕ ਪਾਤੀ, ਤੇ ਜੇ ਉਦੋਂ ਹੀ 28 ਪਾ ਦਿੰਦੇ। ਘੱਟੋ ਘੱਟ ਅਦਾਲਤੀ ਜਿਹੜਾ ਕੰਮ ਹੈਗਾ, ਇਹ ਵਿਦਆਊਟ ਵਰਕ ਬੀਜੀ, ਇਹਦੇ ਵਿੱਚ ਮਾੜਾ ਮੋਟਾ ਕੋਈ ਸਰਲਤਾ ਹੁੰਦੀ। ਸੋ ਤੁਸੀਂ ਕਹਿ ਸਕਦੇ ਹੋ ਕਿ ਇਹਨਾਂ ਨੇ ਇੱਕ ਤਰੀਕੇ ਦੇ ਨਾਲ ਜਿਹੜੀ ਤਰੀਕ ਹੈ ਉਹ 28 ਤੇ ਪੈ ਗਈ। 28 ਵੀ ਹੁਣ ਕੋਈ ਬਹੁਤੀ ਦੂਰ ਨਹੀਂ ਹੈਗੀ, ਚੌਥੀ ਹੈ। ਇਹਦਾ ਤਾਹਿਰ ਹੁਸੈਨ ਦੀ ਪਟੀਸ਼ਨ ਦਾ ਫੈਸਲਾ ਇਹ ਫਿਰ 28 ਨੂੰ ਹੁੰਦਾ ਹੈ ਜਾਂ ਫਿਰ ਤਰੀਕ ਪੈਂਦੀ ਹੈ, ਸਮਾਂ ਦੱਸੇਗਾ।
ਜੀ ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅਹਿਮ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ।
ਸ਼ੁਕਰੀਆ ਜੀ।
ਜੀ, ਸੋ ਉਮੀਦ ਕਰਦੇ ਹਾਂ ਦਰਸ਼ਕੋ, ਪ੍ਰੋਗਰਾਮ ਹੈ ਜਿਹੜਾ ਉਹ ਤੁਹਾਨੂੰ ਪਸੰਦ ਆਇਆ ਹੋਵੇਗਾ। ਤੁਸੀਂ ਅਖੀਰ ਤੱਕ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।